ਗੁਰਦੁਆਰਾ ਛੋਟਾ ਖੱਲੂਕਾਰਾ ਕਨੋਵਾਨ ਸ਼ਾਮ ਤੋਂ ਕੁਝ ਹੀ ਦੂਰੀ ਤੇ ਪਿੰਚੋਪੜਾ ਵਿਖੇ ਨਗਰ ਕੌਂਸਲ ਦੇ ਵੱਲੋਂ ਕੂੜੇ ਦਾ ਡੰਪ ਬਣਾਇਆ ਗਿਆ ਸੀ ਜਿਸ ਨੂੰ ਲੈ ਕੇ ਸੰਤ ਸਿਚੇਵਾਲ ਅੱਜ ਇਸ ਸਥਾਨ ਤੇ ਪਹੁੰਚੇ ਤੇ ਉਹਨਾਂ ਪਿੰਡ ਦਾ ਦੌਰਾ ਕੀਤਾ ਇਸ ਉਪਰੰਤ ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦੇ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਸ਼vaਸ਼ਣ ਦਿੱਤਾ ਹੈ ਕਿ ਅੱਗੇ ਤੋਂ ਇਸ ਜਗ੍ਹਾ ਦੇ ਉੱਤੇ ਕੂੜਾ ਨਹੀਂ ਸੁੱਟਿਆ ਜਾਵੇਗਾ ਅਤੇ ਜੋ ਕੂੜਾ ਡੰਪ ਕੀਤਾ ਗਿਆ ਹੈ ਉਸ ਨੂੰ ਵੀ ਜਲਦੀ ਤੋਂ ਜਲਦੀ ਇੱਥੋਂ ਹਟਾ ਦਿੱਤਾ ਜਾਵੇਗਾ ਉਹਨੇ ਕਿਹਾ ਕਿ ਇਤਿਹਾਸਿਕ ਜਗ੍ਹਾ ਉੱਪਰ ਕੂੜੇ ਦਾ ਡੰਪ ਲਗਾਉਣਾ ਨਿੰਦਨਯੋਗ ਹੈ। ਉਹਨਾਂ ਨੇ ਆਮ ਜਨਤਾ ਨੂੰ ਵੀ ਅਪੀਲ ਕੀਤੀ ਹੈ ਕਿ ਆਪਣੇ ਘਰ ਦੀ ਗਿੱਲੇ ਅਤੇ ਸੁੱਕੇ ਕੂੜੇ ਨੂੰ ਅਲੱਗ-ਅਲੱਗ ਰੱਖਿਆ ਜਾਵੇ ਤਾਂ ਜੋ ਇਸ ਤੋਂ ਬਾਅਦ ਖਾਦ ਤਿਆਰ ਕੀਤੀ ਜਾ ਸਕੇ। ਪਿੰਡ ਚੋਪੜਾ ਦੇ ਵਿੱਚ ਜਿਹੜਾ ਛੋਟਾ ਕੱਲੂ ਘਰ ਆ ਕਾਨੂੰਨ ਵਾਲ ਦੀ ਸੰਭ ਜਿੱਥੇ ਦੇ ਇਹ ਗੁਰਦਾਸਪੁਰ ਦੀ ਜਿਹੜੀ ਮਿਊਸਪਲ ਕਾਰਪੋਰੇਸ਼ਨ ਦੀ ਵੇਸਟ ਆ ਰਹੀ ਸੀ। ਤੋ ਕਾਫੀ ਦੇਣਾ ਤੋਂ ਜਿਹੜੀ ਹੈ ਇਹ ਮੁੱਦਾ ਉੱਠ ਰਿਹਾ ਸੀਗਾ ਕਿ ਇੱਕ ਤਾਂ ਇਤਿਹਾਸਿਕ ਇਹ ਕਾਨੂੰ ਆਲਦੀ ਸੰਭਾ ਇੱਕ ਲੋਕ ਦੁਨੀਆ ਭਰ ਤੋਂ ਇੱਥੇ ਘਲੂਕਰ ਦੇ ਇਸ ਇਲਾਕੇ ਨੂੰ ਦੇਖਣ ਵਾਸਤੇ ਆਉਂਦੇ ਆ ਵੀ ਉਸ ਵੇਲੇ ਕਿਹੋ ਜਿਹੇ ਹਾਲਾਤ ਹੋਣਗੇ ਦੂਸਰਾ ਕਿ ਇਹ ਓਪਨ ਹੋਣ ਦੇ ਨਾਲ ਇਹਦੇ ਆਲੇ ਦੁਆਲੇ ਜਿਹੜਾ ਹੈਗਾ ਸੰਭ ਹੋਣ ਕਰਕੇ ਇੱਥੇ ਇਹਦਾ ਪਾਣੀ ਦੇ ਵਿੱਚ ਨੇਚਰਲ ਸੋਰਸ ਦੇ ਵਿੱਚ ਇਹਦਾ ਵੇਸਟੇਜ ਜਾਰੀ ਹੈ ਤੋਂ ਦੇ ਵਾਸਤੇ ਸਾਨੂੰ ਕੁਝ ਪੰਜਾਬਾਂ ਦੇ ਮਤੇ ਆਏ ਸੀਗੇ ਕਿ ਇਹ ਇਸ ਤਰ੍ਹਾਂ ਜਿਹੜਾ ਹੈਗਾ ਸੰਘਰਸ਼ ਦੀਆਂ ਖਬਰਾਂ ਅਸੀਂ ਪੜੀਆਂ ਤੇ ਅਸੀਂ ਫਿਰ ਸੰਪਰਕ ਕੀਤਾ ਤੇ ਅੱਜ ਅਸੀਂ ਮੀਟਿੰਗ ਕੀਤੀ ਪ੍ਰਸ਼ਾਸਨ ਦੇ ਨਾਲ ਤੇ ਸੀਲ ਸਾਹਿਬ ਸਾਡੇ ਨਾਲ ਇਹਨਾਂ ਦੇ ਸਾਰਾ ਇਹ ਉਹਨਾਂ ਦਾ ਸਾਰਾ ਅਮਲਾ ਜਿਹੜਾ ਸੀਗਾ ਕਿ ਇਹਦੇ ਬਾਰੇ ਸਾਰੀ ਜਾਣਕਾਰੀ ਲਈਏ ਦੱਸਦੇ ਸੀਗੇ ਕਿ 25 ਤਕਰਨਾ ਦਾ ਕੋਈ ਇਸ ਪੰਚਾਇਤ ਦੇ ਨਾਲ ਐਗਰੀਮੈਂਟ ਸੀਗਾ ਸੋ ਇਹਨਾਂ ਦੇ ਨਾਲ ਗੱਲ ਹੋਈ ਹੈ ਕਿ ਹੁਣ ਇਸ ਡੰਪ ਦੇ ਉੱਤੇ ਕੋਈ ਕੂੜਾ ਨਹੀਂ ਆਊਗਾ ਅ ਅੱਜ ਤੋਂ ਬਾਅਦ ਤੇ ਇਹ ਜਿਹੜਾ ਕੂੜਾ ਡੰਪ ਹੋਇਆ ਇਹਦਾ ਸੈਗਰੀਗੇਸ਼ਨ ਦਾ ਠੇਕਾ ਹੋਇਆ ਇਹ ਜਿਹੜਾ ਹੈਗਾ ਇਹਨੂੰ ਮਿਊਸਪਲ ਕਮੇਟੀ ਚਕਾਊਗੀ ਤੇ ਆਪਣੇ ਕੂੜੇ ਵਾਸਤੇ ਵੱਖਰਾ ਆਪਣਾ ਜਿਹੜਾ ਹੈਗਾ ਪ੍ਰਬੰਧ ਕਰਨਗੇ ਉਹਦੇ ਵਾਸਤੇ ਇਹਨਾਂ ਦੇ ਨਾਲ ਗੱਲ ਹੋ ਗਈ ਸੀ ਥੀਸੇਲਦਾਰ ਸਾਹਿਬ ਨਾਲ ਵੀ ਤੇ ਇਹ ਹੁਣ ਜਿਹੜਾ ਇਸੋ ਸਿਅ ਖਤਮ ਹੋ ਗਿਆ ਹੈ ਇਹ ਇਤਿਹਾਸਿਕ ਜਗ੍ਹਾ ਹੈਗੀ ਆ ਇੰਨੇ ਦੇ ਸਿੰਘ ਸ਼ਹੀਦ ਹੋਏ ਹੈਗੇ ਨੇ ਲੇਕਿਨ ਲੱਗਦਾ ਨਹੀਂ ਇਹ ਪਹਿਲਾਂ ਵੀ ਸੋਚਣਾ ਚਾਹੀਦਾ ਸੀ ਡੰਪ ਕੋਲ ਤੋਂ ਪਹਿਲਾਂ ਹੁਣ ਉਹ ਨਾ ਕਿ ਹੁਣ ਜਿੱਦਾਂ ਜ਼ਿਆਦਾਤਰ ਜਿੱਦਾਂ ਪਿੰਡ ਵਾਲੇ ਉਹ ਜੇ ਉਸ ਵੇਲੇ ਜਿਨ੍ਹਾਂ ਨੂੰ ਪਤਾ ਸੀ ਇਸ ਬਾਰੇ ਕਿਉਂਕਿ ਕੋਈ ਐਗਰੀਮੈਂਟ ਹੋਇਆ ਇਹਨਾਂ ਨੇ ਪੰਚਾਇਤ ਨੇ ਕੀਤਾ ਜਾਂ ਕਿਸ ਤਰ੍ਹਾਂ ਦੇ ਬਾਰੇ ਅਸੀਂ ਜ਼ਿਆਦਾ ਨਹੀਂ ਕਹਿ ਸਕਦੇ ਪਰ ਜਿਹੜੀ ਹੈਗੀ ਇਹਨਾਂ ਚੀਜ਼ਾਂ ਦਾ ਨੇਚਰਲ ਸਰਸ ਨੂੰ ਤਾਂ ਵੈਸੀ ਦੇਖਣਾ ਚਾਹੀਦਾ ਕੂੜੇ ਦਾ ਡੰਪ ਕਿਸੇ ਵੀ ਨੈਚੁਰਲ ਸੋਰਸ ਦੇ ਨੇੜੇ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੀਂ ਇੱਥੇ ਮੀਟਿੰਗਾਂ ਕਰਕੇ ਵੀ ਜਾਂਦੇ ਰਹੇ ਆ ਨੈਸ਼ਨਲ ਗ੍ਰੀਨ ਕੰਟਰੋਲ ਦੇ ਆਸੀਂ ਉਹਦੇ ਮੈਂਬਰ ਸੀਗੇ ਕਮੇਟੀ ਦੇ ਸੋ ਉਸ ਵੇਲੇ ਵੀ ਜਿਹੜਾ ਹੈਗਾ ਕਿਉਂਕਿ ਜਿਹੜਾ ਆਸ਼ਵਸ ਭਾਰਤ ਮਿਸ਼ਨ ਦੇ ਤਹਿਤ ਜੋ ਵੀ ਜੇ ਕਿਸੇ ਮਿਊਸਪਲ ਕਾਰਪੋਰੇਸ਼ਨ ਨੇ ਜੋ ਵੀ ਮੰਗਿਆ ਸਾਰਾ ਪੈਸਾ ਜਿਹੜਾ ਹੈਗਾ ਉਸ ਮਿਸ਼ਨ ਦੇ ਵਿੱਚੋਂ ਆਇਆ ਜੋ ਮੰਗਿਆ ਜੇ ਨਹੀਂ ਮੰਗਿਆ ਤਾਂ ਉਹਨਾਂ ਦੀ ਮਰਜ਼ੀ ਉਸ ਵੇਲੇ ਜੈਸਰ ਸਿੰਘ ਨੇ ਕਿਹਾ ਹੈਗਾ ਵੀ ਜਿਹੜੀਆਂ ਤੁਹਾਡੇ ਕੋਲ ਕਮੀਆਂ ਜਿਹੜਾ ਤੁਸੀਂ ਕਿੰਨਾ ਕਰ ਰਹੇ ਹੋ ਕਿੰਨਾ ਨਹੀਂ ਕਰ ਰਹੇ ਉਹ ਦੱਸੋ ਤਾਂ ਕਿ ਤੁਹਾਨੂੰ ਪੈਸਾ ਅਸੀਂ ਦਵਾ ਸਕੀਏ ਤਾਂ ਜੋ ਮੰਗਿਆ ਪੈਸਾ ਆਇਆ ਵੀ ਹਰ ਚੀਜ਼ ਵਾਸਤੇ ਪਰ ਅਫਸੋਸ ਹੈ ਤੇ ਅਜੇ ਤੱਕ ਉਹ ਸੈਗਰੀਗੇਸ਼ਨ ਕੂੜਾ ਨਹੀਂ ਹੋ ਰਿਹਾ ਕਿਉਂਕਿ ਜੇ ਕੂੜਾ ਸੈਗਰੀਗੇਸ਼ਨ ਹੋ ਜਾਵੇ ਗਿੱਲਾ ਕੂੜਾ ਵੱਖਰਾ ਹੋ ਜਾਵੇ ਸੁੱਕਾ ਵੱਖਰਾ ਹੋ ਜਾਵੇ ਗਿੱਲੇ ਦੀ ਉਹ ਖਾਦ ਬਣ ਜਾਣੀ ਹੈ ਸੁੱਕਾ ਜਿਹੜਾ ਹੈਗਾ ਰੀਸਾਈਕਲ ਹੋ ਜਾਣਾ ਤੇ ਇਹਦੇ ਵਿੱਚ ਸਿਰਫ ਥੋੜੀ ਬਹੁਤੀ ਮਿੱਟੀ ਬਚਣੀ ਆ ਉਹ ਅਸਲ ਜਿਸ ਮਕਸਦ ਵਾਸਤੇ ਇਹ ਸਾਰਾ ਕੁਝ ਕੀਤਾ ਪੈਸੇ ਦਿੱਤੇ ਉਹ ਮਕਸਦ ਪੂਰਾ ਨਹੀਂ ਹੋਇਆ ਹੁਣ ਵੀ ਇਸ ਵੇਲੇ ਵੀ ਜਿਹੜਾ ਇਹ ਦੱਸਦੇ ਆ ਕਿ 28 ਟਨ ਪੂਰਾ ਕੂੜਾ ਉਹ ਉਹ ਸੈਗਰੀਗੇਸ਼ਨ ਨਹੀਂ ਹੋ ਰਿਹਾ ਇਕੱਠਾ ਹੋ ਰਿਹਾ ਤੇ ਜਦੋਂ ਇਕੱਠਾ ਹੋ ਗਿਆ ਫਿਰ ਉਹ ਡੰਪ ਬਣ ਜਾਂਦਾ ਉਹੀ ਲਗੇਸੀ ਵੇਸਟ ਲਗਾਤਾਰ ਤੁਰੀ ਆਈਏ ਜੇਕਰ ਇਹਦਾ ਪੂਰਾ ਪ੍ਰਬੰਧ ਹੋ ਜਵੇ ਕੱਲਾ ਕੱਲਾ ਕੂੜਾ ਹੋ ਜਵੇ ਆ ਗਿੱਲਾ ਵਖਰਾ ਹੋ ਜਵੇ ਸੁੱਕਾ ਵਖਰਾ ਹੋ ਜਵੇ ਉਹਦੇ ਵਿੱਚੋਂ ਸਾਰਾ ਕੁਝ ਨਿਕਲ ਜਾਂਦਾ ਬਜਦਾ ਹੀ ਕੁਝ ਨਹੀਂ ਜਿਹੜੇ ਪ੍ਰਬੰਧ ਨੂੰ ਠੇਕਾ ਨੁਕਾਹੇ ਪੰਚਾਇਤ ਨੂੰ ਆਪ ਕੋ ਪੈਸੇ ਲੈਂਦੀ ਉਹ ਪੰਚਾਇਤ ਨੇ ਪੈਸੇ ਇਸ ਠੇਕੇ ਜੂਲ ਬਰ ਨਹੀਂ ਕਿਤੇ ਨਹੀਂ ਉਹ ਤਾਂ ਪਿੰਡ ਵਾਸ ਪਿੰਡ ਵਾਲਿਆਂ ਨੇ ਲਏ ਹੋਣੇ ਉਹ ਤਾਂ ਪਿੰਡ ਵਾਲਿਆਂ ਨੇ ਲਏ ਹੋਣੇ ਉਹ ਮਿਊਸਪਲ ਕਮੇਟੀ ਨੇ ਥੋੜਾ ਮਿਊਸਪਲ ਕਮੇਟੀ ਨੇ ਦਿੱਤੇ ਹੋਣਗੇ ਉਹਨਾਂ ਨੇ ਦਿੱਤੇ ਆ ਉਹ ਤਾਂ ਪੰਚਾਇਤ ਦੇ ਪਿੰਡ ਵਾਸ ਦੇ ਇਹਨਾਂ ਨੇ ਖਰਚ ਕੀਤੇ ਹੋਣਗੇ ਪਰ ਮਿਊਸਪਲ ਕਮੇਟੀ ਨੇ ਜਿਹੜਾ ਹੈਗਾ ਉਸ ਵੇਲੇ ਸੋਚਣਾ ਚਾਹੀਦਾ ਸੀ ਕਿ ਵੀ ਅਸੀਂ ਇਹੋ ਜਿਹੇ ਸਥਾਨ ਦੇ ਉੱਤੇ ਨਾ ਲਾਈਏ ਉਹ ਜੋ ਕੁਝ ਹੋ ਗਿਆ ਹੁਣ ਉਹਨੂੰ ਜਿਹੜਾ ਹੈਗਾ ਚਲੋ ਇਹ ਜਿਹੜਾ ਹੈਗਾ ਜਿਹੜੀ ਚੀਜ਼ ਉਹ ਧਿਆਨ ਚੁੱਕੇ ਚੁੱਕੇ ਦਾ ਹੈਗਾ ਇਸ ਦੁਆਰਾ ਜਿਹੜਾ ਹੈਗਾ ਕੂੜਾ ਜੀ ਹੋ ਗਿਆ ਕਿ ਇਸ ਦੁਆਰਾ ਕੋਈ ਟਿਪਰ ਨਹੀਂ ਆਊਗਾ ਜਿਹੜਾ ਕੂੜਾ ਸਿੱਟਣ ਵਾਸਤੇ ਜਿਹੜਾ ਦੂਸਰਾ ਉਹਨਾਂ ਦਾ ਠੇਕਾ ਹੋਇਆ ਸਾਨੂੰ ਦੱਸਿਆ ਹੀ ਉਹਨਾਂ ਕਿ ਉਹ ਉਹ ਅਸੀਂ ਠਕਾ ਦਾਂਗੇ ਲੱਗਦਾ ਨਹੀਂ ਪੰਚਾਇਤ ਨੂੰ ਵੀ ਜਾਗਰੂਕਾਉਣ ਦੀ ਲੋੜ ਹੈਗੀ ਹੈ ਜਿੱਦੋਂ ਤੱਕ ਇਹ ਕਹਿ ਵੀ ਕਿਲਾ ਸੂੜਾ ਕੂੜਾ ਸੈਂਟਰ ਉਹਨਾਂ ਨੇ ਸਾਈਕਲ ਕਰਨਾ ਚਾਹੀਦਾ ਇਹਨਾਂ ਦਾ ਨਹੀਂ ਉਹ ਤਾਂ ਹੈ ਉੱਥੇ ਹੀ ਹੋ ਜਾਣਾ ਜਿੰਨੇ ਇਹਨਾਂ ਦੇ ਬਣੇ ਹੋਏ ਸੈਂਟਰ ਬਣੇ ਹੋਏ ਉਹਨਾਂ ਦੇ ਵਿੱਚ ਜਦੋਂ ਘਰਾਂ ਜੋ ਇੱਕ ਇਹ ਕੂੜਾ ਤਿੰਨ ਘਰ ਜਿਹੜਾ ਹੈਗਾ ਇੱਕ ਗਿੱਲਾ ਕੋੜਾ ਇੱਕ ਸੁੱਕਾ ਕੋੜਾ ਇੱਕ ਜਿਹੜਾ ਸਾਡੀ ਘਰਾਂ ਦੇ ਵਿੱਚ ਜਿਹੜੀ ਹੈਗੀ ਆ ਆਪਣੇ ਫਰਤਦੇ ਆ ਜਾਂ ਬੱਚਿਆਂ ਵਾਸਤੇ ਲਾਉਂਦੇ ਆ ਜਿਹੜੀ ਮਨੁੱਖਾ ਜਿਹੜੀ ਹੈਗੀ ਆ ਉਹ ਵੱਖਰੇ ਵੱਖਰੇ ਜਿਹੜੇ ਹੈਗੇ ਆ ਕੁਝ ਇਹੋ ਜਿਹੀਆਂ ਚੀਜ਼ਾਂ ਮੈਡੀਕਲ ਦੇ ਨਾਲ ਵੀ ਜੁੜੀਆਂ ਉਹਨਾਂ ਦਾ ਵੱਖਰਾ ਇਕ ਲਾਉਣਾ ਇਹ ਸਾਰਾ ਇੱਕ ਪ੍ਰਬੰਧ ਦਿੱਤਾ ਸੀਗਾ ਕਿ ਇੱਕ ਰੇੜੀ ਦੇ ਵਿੱਚ ਇਹ ਸਾਰੇ ਚਾਰ ਖਾਨੇ ਹੋਣਗੇ ਇਹਦੇ ਵਿੱਚ ਕੋ ਮਹਿਲਮ ਪੱਟੀ ਕਰਦਾ ਜਾਂ ਉਹ ਸਮਾਨ ਕਰਦਾ ਵਜਦਾ ਉਹਦੇ ਵਿੱਚ ਹਜ਼ਾਰਡ ਵੇਸਟ ਵੱਖਰੀ ਜਿਹੜੀ ਹੈਗੀ ਉਹ ਰੱਖੀ ਜਾਊਗੀ ਪਰ ਉਹ ਸਾਰਾ ਕੁਝ ਸਾਝੇ ਤੱਕ ਹੁੰਦਾ ਦਿਸਿਆ ਨਹੀਂ ਕਿਉਂਕਿ ਉਹਦੇ ਵਿੱਚ ਜੇ ਉਹ ਸਾਰੀਆਂ ਚੀਜ਼ਾਂ ਹੋ ਜਾਣ ਤੇ ਫਿਰ ਕੂੜਾ ਤਾਂ ਵਜਦਾ ਹੀ ਨਹੀਂ ਕਿਉਂਕਿ ਜਿਹੜਾ ਜਿਹੜਾ ਗਿੱਲਾ ਕੂੜਾ ਉਹ ਉਹਨੇ گل ਜਾਣਾ ਉਹਨੇ ਖਾਦ ਬਣ ਜਾਣਾ ਸੁੱਕੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਵੱਖਰੀਆਂ ਜਿਹੜੀਆਂ ਉਹ ਮੈਡੀਕਲ ਵੇਸਟ ਜਾਂ ਉਹਨੂੰ ਸਪੈਸ਼ਲ ਤੌਰ ਤੇ ਉਹਨਾਂ ਨੂੰ ਟ੍ਰੀਟ ਕਰਨਾ ਹੁੰਦਾ ਸੜਨਾ ਹੁੰਦਾ ਉਹਦੇ ਵਾਸਤੇ ਵੀ ਹਜੇ ਬਹੁਤਾਂ ਕੁਰਸ ਹੋਇਆ ਨਹੀਂ ਕਿਉਂਕਿ ਜਿੰਨਾ ਜਰ ਨਹੀਂ ਹੁੰਦਾ ਇਹੋ ਜੀਆਂ ਜੜੀਆਂ ਹੈਗੀਆਂ ਸਮੱਸਿਆ ਖਤਮ ਹੋਣ ਵਾਲੀ ਨਹੀਂ ਨਗੀ ਕਿਉਂਕਿ ਇਹ ਡੰਬ ਜਿਹੜੇ ਆ ਹੋਰ ਵੱਡੇ ਹੁੰਦੇ ਜਾ ਰਹੇ ਸਗੋਂ ਇਹ ਬਿਲਕੁਲ ਜ਼ੀਰੋ ਹੋਣੇ ਚਾਹੀਦੇ ਸੀ